ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਜੀ? ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਆਈ ਉਮੀਦ ਕਰਦੀ ਹਾਂ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਹੋਣਗੇ। ਜੇ ਵਧੀਆ ਲੱਗਦੇ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਹੁਣ ਆਪਾਂ ਚੱਲੇ ਹਾਂ ਅੱਜ ਤਿਆਰ ਹੋ ਕੇ ਆਪਾਂ ਗੁਰਦੁਆਰਾ ਸਾਹਿਬ, ਕਿਉਂਕਿ ਆਪਣੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ, ਜਿਵੇਂ ਕਿ ਆਪਾਂ ਜਾਣਦੇ ਹਾਂ ਨਾ। ਤੇ ਉਹਦੇ ਲਈ ਚੱਲੇ ਹਾਂ। ਉੱਥੇ ਪਾਠ ਪ੍ਰਕਾਸ਼ ਸੀਗੇ ਪਰਸੋਂ ਦੇ, ਤੇ ਹੁਣ ਆਪਾਂ ਚੱਲੇ ਹਾਂ ਭੋਗ ਤੇ। ਭੋਗ ਉੱਥੇ ਜਾ ਕੇ ਤੁਹਾਨੂੰ ਵੀ ਗੁਰਦੁਆਰਾ ਸਾਹਿਬ ਦਿਖਾਉਣ, ਦਰਸ਼ਨ ਕਰਾਉਂਦੇ ਆ, ਤੇ ਨਾਲੇ ਅਸੀਂ ਆਪ ਕਰਦੇ ਆ, ਨਾਲੇ ਤੁਹਾਨੂੰ ਕਰਾਉਂਦੇ ਆ। ਹੁਣ ਸਾਰੇ ਬੱਚੇ ਤਿਆਰ ਨੇ, ਸੀਰਤ ਵੀ ਆਈ ਹੋਈ ਆ ਆਪਣੀ, ਸੀਰਤ ਵੀ ਤਿਆਰ ਆ। ਮੈਂ ਚੁੰਨੀ 'ਚ ਥੋੜੇ ਜਿਹੇ ਵਾਲ ਲੱਗਦੇ ਸੀ, ਮੈਂ ਕਿਹਾ ਮੈਂ ਚੁੰਨੀ ਪ੍ਰੈਸ ਮਾਰ ਲਾਂ। ਸੂਟ ਤਾਂ ਮੇਰਾ ਪ੍ਰੈਸ ਹੀ ਕਰਵਾਇਆ ਹੋਇਆ ਸੀਗਾ, ਸੂਟ ਪ੍ਰੈਸ ਆ, ਬਸ ਚੁੰਨੀ ਪ੍ਰੈਸ ਨਹੀਂ ਸੀਗੀ। ਥੋੜੇ ਜਿਹੇ ਵਾਲ ਜਿਹੇ ਲੱਗਦੇ ਆ। ਇਹ ਟੈਬੀ ਲਾਈਨ 'ਚ ਵੀ ਵਾਲ ਪੈ ਜਾਂਦੇ ਆ ਨਾ, ਦੁਪੱਟਿਆਂ 'ਚ ਨਾ ਵਾਲ ਪੈ ਜਾਂਦੇ ਆ ਬੁਰੇ। ਪੱਖਾ ਬੰਦ ਕਰਦੇ ਪਰੀ, ਪੱਖੇ ਨਾਲ ਆਵਾਜ਼ ਨਹੀਂ ਆਉਂਦੀ ਹੋਣੀ ਕਲੀਅਰ। ਲਓ ਜੀ, ਆਪਾਂ ਕਰ ਲਈ ਆਪਦੀ ਚੁੰਨੀ ਪ੍ਰੈਸ। ਪ੍ਰੈਸ ਕਰਕੇ ਆਪਾਂ ਹੋ ਗਏ ਰੈਡੀ ਸੈਡੀ। ਹੁਣ ਚੱਲਦੇ ਆ ਗੁਰੂ ਘਰ ਦਰਸ਼ਨ ਕਰਨ।
ਬਾਹਰ
ਆਪਣੇ ਬੱਚੇ ਵੀ ਰੈਡੀ ਆ। ਆ ਇੱਧਰ ਆਹ ਸਾਡੀ ਸੀਰਤ ਪ੍ਰੀਤ ਵੀ ਰੈਡੀ ਆ। ਹਨੇਰਾ ਪੈਂਦਾ ਹੋਊਗਾ ਨਾ, ਲਾਈਟ ਨਹੀਂ ਪੈਂਦੀ ਹੋਣੀ।
ਹੈਲੋ।
ਚੱਲ ਬਾਹਰ ਆ ਜਾਓ। ਲਓ ਜੀ, ਇੱਧਰ ਏਕਮ ਵੀ ਆਪਣਾ ਰੈਡੀ ਹੋ ਚੁੱਕਿਆ ਹੈ, ਬਿਲਕੁਲ ਤਿਆਰ ਆ। ਦੇਖੋ, ਇਹਨੇ ਦਮਾਲਾ ਸਾਹਿਬ ਵੀ ਅੱਜ ਬੰਨਿਆ ਏ। ਇਹ ਕੁੜਤਾ ਪਜਾਮਾ ਪਾ ਕੇ ਜਾਊ, ਕਿਉਂਕਿ ਅੱਜ ਉੱਥੇ ਛਬੀਲ ਸ਼ਾਇਦ ਛਬੀਲ ਚੱਲਣੀ ਆ ਨਾ, ਛਬੀਲ ਵਰਤਾਉਣੀ ਆ, ਤੇ ਤਾਂ ਕਰਕੇ ਕਹਿੰਦਾ ਅੱਜ ਮੈਂ ਕੁੜਤਾ ਪਜਾਮਾ ਪਾ ਕੇ ਜਾਊਂ। ਵੈਸੇ ਵੀ ਗੁਰਦੁਆਰੇ ਤਾਂ ਕੁੜਤਾ ਪਜਾਮਾ ਹੀ ਪਾਉਣਾ ਚਾਹੀਦਾ, ਤੇ ਕੁੜਤਾ ਪਜਾਮਾ ਪਾ ਕੇ ਚੱਲਿਆ ਅੱਜ ਇਹ, ਬਹੁਤ ਸੋਹਣਾ ਲੱਗਦਾ ਵਾ। ਇਹਨੂੰ ਮੈਂ ਕਿਹਾ ਸੀ ਪੱਗ ਬੰਨ੍ਹ ਲਾ, ਇਹ ਕਹਿੰਦਾ ਮੰਮੀ ਮੈਂ ਦਮਾਲਾ ਹੀ ਬੰਨਣਾ, ਐਂ ਜਾਣਾ ਵਾ ਮੈਂ। ਤੇ ਮੈਂ ਕਿਹਾ ਚੱਲ ਤੇਰੀ ਮਰਜ਼ੀ। ਮੈਥੋਂ ਤਾਂ ਉੱਚਾ ਹੋ ਗਿਆ ਸੁੱਖ ਨਾਲ ਹੁਣ ਮੇਰਾ। ਮੈਨੂੰ ਕਹਿੰਦਾ ਮੇਰੇ ਮੱਥੇ ਨਾਲ ਮੱਥਾ ਮਿਲਾ ਆ, ਮੇਰਾ ਤਾਂ ਮੱਥਾ ਮਿਲਣਾ ਹੀ ਨਹੀਂ ਭਰਾਵਾ, ਤੂੰ ਉੱਚਾ ਹੋ ਗਿਆ, ਦਾੜੀ ਆ ਗਈ ਹੁਣ ਤਾਂ, ਗੱਭਰੂ ਹੋ ਗਿਆ ਮੱਥੇ ਨੂੰ। ਤੇ ਹੁਣ ਪਰੀ ਸਾਡੀ ਵੀ ਤਿਆਰ ਆ, ਪਰੀ ਦਾ ਵੀ ਦਿਖਾਉਂਦੇ ਆ, ਤੇ ਬਾਕੀ ਤੁਹਾਨੂੰ ਗੁਰੂ ਘਰ ਜਾ ਕੇ ਅਸੀਂ ਦਰਸ਼ਨ ਕਰਾਉਂਦੇ ਆ। ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਇੰਨਾ ਨਹੀਂ।
ਉਹ ਬੋਲਿਆ ਕਰ, ਇਹ ਬਹੁਤ ਸੰਗਦਾ ਵਾ, ਪਤਾ ਨਹੀਂ ਵੀਡੀਓ ਦੇ ਸਾਹਮਣੇ ਤਾਂ ਸੰਗਦਾ ਹੀ ਸੰਗਦਾ, ਉਹ ਬਹੁਤ ਬੋਲਦਾ ਇਹ ਸਾਰੀ ਦਿਹਾੜੀ। ਪਰੀ ਸਾਡੀ ਵੱਧ ਬੋਲਦੀ ਆ। ਚਲੋ ਹੁਣ ਪਰੀ ਤੇ ਸੀਰਤ ਦਾ ਵੀ ਦਿਖਾਉਂਦੇ ਆ। ਲਓ ਜੀ, ਇੱਧਰ ਆਪਣੀਆਂ ਪਰੀ ਤੇ ਸੀਰਤ। ਸੀਰਤ ਚੁੰਨੀ ਲੋਟ ਕਰਕੇ ਮੈਂ ਬੇਬੇ ਵਾਂਗੂ ਖੜੀ ਆ, ਤੇ ਸੀਰਤ ਤੇ ਪਰੀ ਦੋਨੇ ਲੋਟ ਹੋ ਗਈਆਂ, ਤਿਆਰ ਲੋਟ ਹੋ ਗਈਆਂ ਨਹੀਂ, ਤਿਆਰ ਹੋ ਗਈਆਂ, ਦੋਨੇ ਜਾਣੀਆਂ ਤਿਆਰ ਹੋਈਆਂ ਖੜੀਆਂ ਵਾ। ਹੁਣ ਇਹ ਉਹਨੂੰ ਸਟਾਈਲ ਮਾਰ ਕੇ ਦਿਖਾਊਗੀ ਵੀ ਐਂ ਕਰ।
ਪੁੱਠੀ ਜਿਹੀ ਸੀ ਇਹਦੀ ਚੁੰਨੀ। ਆਈ ਹੈ ਨਾ। ਆਹ ਹੁਣ ਹੁਣ ਸਿੱਧੀ ਹੋਈ।
ਚਲੋ
ਇਹ ਥੋੜੇ ਜਿਹੇ ਪਾਕਿਸਤਾਨੀ ਵਾਂਗੂ ਇਹਦੀ ਮੰਮਾ ਬਣਾਈਆਂ।
ਪੈਰਾਂ 'ਚ ਇਹ ਉਹਦੀਆਂ ਵੀ ਆਈਆਂ ਦੋਨਾਂ ਦੀਆਂ। ਹੋਰ ਕੋਈ ਗੱਲਬਾਤ ਸੁਣਾਓ ਕਿ ਬਸ?
ਚੱਲ।
ਤਾਂ ਮੋੜਨੀ।
ਆਹੋ, ਮੋੜ ਲਾ ਮੰਮੀ ਉਹਨਾਂ ਬਾਹਰ। ਚੱਲ।
ਓਹੋ, ਸੱਚ ਮੈਨੂੰ ਸਾਰੀ ਫੜੀ।
ਸਤਨਾਮ ਵਾਹਿਗੁਰੂ ਜੀ, ਸਤਨਾਮ, ਸਤਨਾਮ, ਸਤਨਾਮ। ਸਤਨਾਮ ਜੀ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, ਸਤਨਾਮ ਜੀ ਵਾਹਿਗੁਰੂ। ਵਾਹਿਗੁਰੂ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਆਣੀ। ਮਿਟੋ ਕੁਰਬਾਣੀ, ਗੁਰ ਅਰਜਨ ਵਿਟੋ ਕੁਰਬਾਨੀ, ਗੁਰ ਅਰਜਨ ਵਿਟੋ ਕੁਰਬਾਣੀ, ਗੁਰ ਅਰਜਨ ਵਿਟੋ ਕੁਰਬਾਨੀ। ਅਰਜਨ ਵਿਟੋ ਕੁਰਬਾਨੀ, ਗੁਰ ਅਰਜਨ ਵਿਟੋ ਕੁਰਬਾਨੀ, ਗੁਰ ਅਰਜਨ ਵਿਟੋ ਕੁਰਬਾਨੀ, ਗੁਰ ਅਰਜਨ ਵਿਟੋ ਕੁਰਬਾਨੀ। ਸ਼ਬਦ ਸੁਰਤ ਲਿਵ।
ਸਾੜੋ ਸਾੜੋ ਸਾੜੋ।
ਜਿਨ੍ਹਾਂ ਦੇ ਸ਼ਹੀਦੀ ਪੁਰਬ ਮਨਾ ਰਹੇ ਹਾਂ, ਤੇਰੀ ਸਾਹਿਬ।
ਸੱਚ ਨੂੰ ਸਾਡੀ ਝੋਲੀ ਵਿੱਚ ਪਾਉਣ ਵਾਸਤੇ, ਸੱਚ ਦੇ ਨਾਲ ਸਾਨੂੰ ਜੋੜਨ ਵਾਸਤੇ
ਇਹ ਆਪਣੀ ਗੱਡੀ, ਅਰੇ ਆਪਣੀ ਗੱਡੀ ਆਪਣੀ ਹੈ, ਕਾਲੇ ਮੂਹਰੇ ਸਾਫ਼ ਕਰਦੀ ਨਾ।
ਗੁਰੂ ਮਹਾਰਾਜ ਨੇ ਆਪਣੀ ਸ਼ਹਾਦਤ ਦਿੱਤੀ ਹੈ।
ਨਾਲੇ ਉੱਥੇ ਦਾ ਇੱਥੇ ਲੰਗਰ ਹਾਲ ਆ।
ਕਹਿੰਦੇ ਸਤਿਗੁਰੂ ਜੀ ਦੀ ਜਿਹੜੀ ਸ਼ਹਾਦਤ ਹੈ,
ਆਪਣੀ ਲੈਂਬਰਗਿਨੀ।
ਕਿਉਂਕਿ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਦਰ ਘਰ ਦੀ ਨਿੰਦਾ ਕੀਤੀ, ਗੁਰੂ ਸਾਹਿਬ ਜੀ ਨੂੰ ਮਾੜਾ ਚੰਗਾ ਬੋਲਿਆ। ਇਸ ਕਰਕੇ ਉਹ ਵੀ ਸਤਿਗੁਰੂ ਇਹ ਚੀਜ਼ ਕਾਜੀ ਮਲਾਣੇ ਮੌਲਵੀ ਲੋਕਾਂ ਨੂੰ ਚੰਗੀ ਨਹੀਂ ਲੱਗੀ। ਉਹਨਾਂ ਦੀ ਸ਼ਹਾਦਤ ਦਾ ਇੱਕ ਕਾਰਨ ਨਹੀਂ ਹੈ, ਬਹੁਤ ਕਾਰਨ ਬਣਦੇ ਨੇ। ਆਪਾਂ ਨੂੰ ਤਾਂ ਕੇਵਲ ਇੰਨਾ ਕੁ ਪਤਾ ਵੀ ਚੰਦੂ ਦੀ ਲੜਕੀ ਦਾ ਰਿਸ਼ਤਾ ਮਹਾਰਾਜ ਨੇ ਮਨਾ ਕਰ ਦਿੱਤਾ ਤੇ ਦੁਸ਼ਮਣ ਬਣ ਗਿਆ, ਤਾਂ ਇਹ ਕਾਰਨ ਨਹੀਂ ਹੈ। ਕਿਰਤੀਆ ਵੀ ਉਹ ਸਮੇਂ ਦੀ ਭਾਲ ਵਿੱਚ ਸੀ ਕਿ ਕਦੋਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਮੈਂ ਖਤਮ ਕਰਾਂ ਤੇ ਗੁਰਤਾ ਗੱਦੀ ਦੇ ਉੱਪਰ ਮੈਂ ਬੈਠਾਂ, ਕਿਉਂਕਿ ਉਹਦੇ ਚਾਹੁੰਦਾ ਸੀ ਉਹ ਕਹਿੰਦੇ ਰਸਤੇ ਦੇ ਵਿੱਚ, ਕਹਿੰਦੇ ਉਸ ਵੇਲੇ ਜਦੋਂ ਇਹਨਾਂ ਨੇ ਕੰਨ ਭਰੇ ਬਾਦਸ਼ਾਹ ਦੇ ਤੇ ਤੁਹਾਡੇ ਪੁੱਤਰ ਨੂੰ ਪਨਾਹ ਦਿੱਤੀ ਗੁਰੂ ਅਰਜਨ ਸਾਹਿਬ ਜੀ ਨੇ,
ਹਾਏ ਸੋਹਣਾ ਤੇ ਰੰਗ ਦੇਖੋ।
ਆਹੋ, ਇਹ ਗੁੰਗੀਆਂ ਵੀ ਨੰਗ ਕੀਤਾ।
ਓਏ ਏਦਾਂ ਨਹੀਂ ਪਰੀ,
ਤੇ ਕੋਈ ਵੀ ਸਮੇਂ ਦੀ ਸਰਕਾਰ
ਹੂੰ
ਕੀ ਪਤਾ ਲੱਗਦਾ ਕਿੱਥੇ ਆਈ ਆ।
ਇਹ ਚੀਜ਼ ਨੂੰ ਤੇ ਤਿੰਨ ਚਾਰ ਸ਼ਰਤਾਂ ਸਨ ਜਿਹੜੀਆਂ ਉਹ ਇਹ ਸਨ।
ਕੁੱਡਾ ਇੱਥੇ ਉਹ
ਦੇਖਣਾ ਸਾਰੀਆਂ ਫੋਟੋਆਂ ਲਿਆ ਵਿੱਚ ਹਲਾ ਨਾ ਇੱਕ ਸਾਰੀ ਵੀਡੀਓ ਬਣਾ।
ਇਹਨਾਂ ਤੇ ਵੀ ਬੜਾ ਜ਼ੁਲਮ ਕਰਦਾ ਸੀਗਾ ਕਿ ਲੋਕ ਇਹਨੂੰ ਹੁਣ ਕਹਿਣ ਕਿ ਕੱਟੜ ਮੁਸਲਮਾਨ ਨੇ। ਉਹ ਲਿਖਦੇ ਕਹਿੰਦਾ ਮੈਂ ਚਾਹੁੰਦਾ ਸੀ ਕਿ ਜਿਹੜੀ ਝੂਠ ਦੀ ਦੁਕਾਨ ਚੱਲ ਰਹੀ ਹੈ
ਇਹ ਤਰ੍ਹਾਂ ਅਨੰਦਪੁਰ ਸਾਹਿਬ ਵਾਲਾ ਨਗਰ ਕੀਰਤਨ ਆਉਂਦਾ ਹੁੰਦਾ, ਉਦੋਂ ਕਿੰਨਾ ਮਜ਼ਾ ਆਉਂਦਾ ਹੁੰਦਾ ਨਾ। ਉਹ ਜਿਹੜਾ ਹੁਣ ਕੀਰਤਨ ਹੁੰਦਾ, ਉਹਦੇ ਸੁਣ ਕੇ ਰੋਣਾ ਜਿਹਾ ਆ ਜਾਂਦਾ ਵਾ।
ਬਿਆਸਾਂ ਦੇ ਕਿਨਾਰੇ, ਇਹ ਬੰਦ ਹੋਣੀ ਚਾਹੀਦੀ ਹੈ। ਉਹਨੂੰ ਵੀ ਬੜੀ ਈਰਖਾ ਸੀ ਗੁਰੂ ਘਰ ਤੋਂ।
ਬੰਦ ਨਾ ਕਰੀ।
ਹੱਥ ਵਿੱਚ ਆਇਆ ਕਿ ਗੁਰੂ ਸਾਹਿਬ ਜੀ ਨੂੰ ਜਾ ਕੇ ਸ਼ਰਤਾਂ ਬਤਾਈਏ ਜਾਂ ਫਿਰ ਇਹਨਾਂ ਨੂੰ ਸ਼ਹੀਦ ਕਰੀਏ ਤਸੀਹੇ ਦੇ ਕਰਕੇ। ਕਹਿੰਦੇ ਬਾਦਸ਼ਾਹ ਜੀ ਦੇ ਅੱਗੇ ਉਹ ਸ਼ਰਤਾਂ ਰੱਖੀਆਂ ਗਈਆਂ, ਕਹਿਣ ਲੱਗੇ ਮੁਸਲਮਾਨ ਬਣੋ, ਕੁਰਾਨ ਦੇ ਘਰ ਦੇ ਪੜ੍ਹੋ, ਬਾਦਸ਼ਾਹ ਜੀ ਨੇ ਧੱਕੇ ਨਾਲ ਤੁਸੀਂ ਕਿਸੇ ਨੂੰ ਮੁਸਲਮਾਨ ਨਹੀਂ ਬਣਾ ਸਕਦੇ। ਬਾਦਸ਼ਾਹ ਕਹਿੰਦੇ ਵੀ ਤੁਹਾਡੀ ਸ਼ਰਤ ਸਾਨੂੰ ਪ੍ਰਵਾਨ ਨਹੀਂ ਹੈ। ਜੇ ਤੁਸੀਂ ਕਹਿੰਦੇ ਹੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਮੁਹੰਮਦ ਸਾਹਿਬ ਦੀ ਉਸਤਤ ਲਿਖੋ, ਇਹ ਵੀ ਨਹੀਂ ਹੋ ਸਕਦਾ, ਮਹਾਰਾਜ ਕਹਿੰਦੇ। ਔਰ ਜੇ ਕਹਿੰਦੇ ਹੋ ਜੁਰਮਾਨਾ ਭਰੋ, ਸਤਿਗੁਰੂ ਕਹਿੰਦੇ ਜੁਰਮਾਨਾ ਵੀ ਅਸੀਂ ਨਹੀਂ ਭਰਨਾ, ਕਿਉਂਕਿ ਗੁਰੂ ਘਰ ਦੇ ਵਿੱਚ ਜੋ ਵੀ ਆਉਂਦਾ ਹੈ ਨਮਸਕਾਰ ਕਰਦਾ, ਭੋਜਨ ਪਾਣੀ ਛਕਦਾ, ਛਕ ਕੇ ਚਲਾ ਜਾਂਦਾ ਹੈ। ਇਹ ਗੁਰੂ ਘਰ ਦਾ ਸਿਧਾਂਤ ਹੈ, ਇਹ ਵੀ ਨਹੀਂ ਅਸੀਂ ਭਰਨਾ। ਚੰਗਾ ਦੀ ਸੰਗਤ ਨੇ ਇਹ ਫੈਸਲਾ ਕੀਤਾ, ਤੂੰ ਗੁਰੂ ਘਰ ਦੀ ਨਿੰਦਾ ਕੀਤੀ ਹੈ, ਤੇਰੀ ਲੜਕੀ ਦਾ ਰਿਸ਼ਤਾ ਪ੍ਰਵਾਨ ਵੀ ਨਹੀਂ ਹੈ ਸਾਨੂੰ। ਕਹਿੰਦੇ ਜਦੋਂ ਇਹ ਸਾਰੀਆਂ ਸ਼ਰਤਾਂ ਗੁਰੂ ਸਾਹਿਬ ਜੀ ਨੇ ਪ੍ਰਵਾਨ ਨਹੀਂ ਕੀਤੀਆਂ, ਨਹੀਂ ਮੰਨੀਆਂ, ਕਹਿੰਦਾ ਫਿਰ ਜਾ ਕੇ ਚਲੋ ਇਹਨਾਂ ਨੂੰ ਕਾਲ ਕੋਠੜੀ ਦੇ ਵਿੱਚ ਬੰਦ ਕਰੋ। ਪੀਣ ਵਾਸਤੇ।
ਤੁਰ ਕਰਮ ਪਾਇਆ ਆਪ ਉਤਰੇ ਸੋਹਣੀ ਸੱਚੀ ਬਾਣੀ। ਵਾਹਿਗੁਰੂ ਜੀ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਹਿ ਧਿਆਏ। ਫਿਰ ਅੰਗਦ ਗੁਰ।
ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦਾ ਸਾਹੂ।
ਸਨਮਾਨਯੋਗ ਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ।
ਇਹਨੂੰ ਫਿਰ ਚੱਲ ਜਾਣਾ।
ਨਹੀਂ, ਉਹ ਬਾਣਾ ਪੂਰਾ ਵੱਡੀ।